Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਮੈਂ ਤੁਹਾਨੂੰ ਭਾਰਤੀ ਫੌਜ ਵਿੱਚ ਆਈ ਵੱਡੀ ਭਰਤੀ ਬਾਰੇ ਦੱਸਣ ਜਾ ਰਹੀ ਹਾਂ, ਜੋ ਕਿ SSC GD constable recruitment 2026 ਲਈ ਆਈ ਆ। ਇਸ ਵਿੱਚ ਟੋਟਲ 25,487 ਪੋਸਟਾਂ ਨੇ, ਜਿਸ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਸਟਾਫ ਸਿਲੈਕਸ਼ਨ ਕਮਿਸ਼ਨ ਵੱਲੋਂ ਇਹ ਭਰਤੀ ਆਈ ਆ, ਜਿਸ ਵਿੱਚ ਕਾਂਸਟੇਬਲ ਜਨਰਲ ਡਿਊਟੀ ਤੇ ਰਾਈਫਲਮੈਨ ਜਨਰਲ ਡਿਊਟੀ ਭਰਤੀ ਕੀਤੇ ਜਾਣੇ ਨੇ। ਸੈਲਰੀ ਸਟਾਈਪੈਂਡ ਦੀ ਗੱਲ ਕਰੀਏ ਤਾਂ ਪੇ ਸਕੇਲ ਲੈਵਲ 3 21,700 ਤੋਂ ਲੈ ਕੇ 69,100 ਪਰ ਮੰਥ ਤੁਹਾਨੂੰ ਇਸ ਵਿੱਚ ਦਿੱਤੀ ਜਾਣੀ ਆ। ਇਹ ਜੋ ਫਾਰਮ ਨੇ, 1 ਦਸੰਬਰ 2025 ਤੋਂ ਅਪਲਾਈ ਹੋਣਾ ਸਟਾਰਟ ਹੋ ਗਏ ਨੇ ਤੇ 31 ਦਸੰਬਰ 2025 ਸ਼ਾਮ 11 ਵਜੇ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ ਤੇ ਫੀਸ ਦੀ ਲਾਸਟ ਡੇਟ 1 ਦਸੰਬਰ 2026 ਆ। ਤੇ ਇਸ ਵਿੱਚ ਕਰੈਕਸ਼ਨ ਵਿੰਡੋ ਓਪਨ ਹੋਣੀ ਆ 8 ਜਨਵਰੀ ਤੋਂ 10 ਜਨਵਰੀ ਤੱਕ। ਫਰਵਰੀ ਅਪ੍ਰੈਲ ਦੇ 2026 ਦੇ ਵਿੱਚ ਇਸ ਦਾ ਐਗਜ਼ਾਮ ਹੋਣਾਗਾ। ਏਜ ਤੁਹਾਡੀ 18 ਤੋਂ 23 ਸਾਲ ਹੋਣੀ ਚਾਹੀਦੀ ਇਸ ਨੂੰ ਅਪਲਾਈ ਕਰਨ ਲਈ ਤੇ ਏਜ ਰਿਲੈਕਸੇਸ਼ਨ SC, ST, PWD candidates ਨੂੰ ਦਿੱਤੀ ਜਾਣੀ ਆ। ਐਲੀਜੀਬਿਲਿਟੀ ਤੁਹਾਡੀ ਸਿਟੀਜ਼ਨਸ਼ਿਪ ਇੰਡੀਆ ਦੀ ਹੋਣੀ ਚਾਹੀਦੀ ਆ, ਡੋਮਿਸਾਈਲ ਹੋਣਾ ਚਾਹੀਦਾ ਤੇ 10ਵੀਂ ਪਾਸ ਹੋਣਾ ਜ਼ਰੂਰੀ ਹੈ, ਤਾਂ ਹੀ ਤੁਸੀਂ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੋ। ਫੀਸ ਇਸ ਵਿੱਚ ਜਨਰਲ, OBC ਤੇ EWS candidates ਮੇਲ ਲਈ 100 ਰੁਪਏ ਰੱਖੀ ਗਈ ਆ। SC candidate, ST, ex serviceman ਤੇ ਫੀਮੇਲ ਕੋਈ ਵੀ ਕੈਂਡੀਡੇਟ ਹੋਵੇ, ਉਸ ਦੀ ਕੋਈ ਵੀ ਫੀਸ ਇਸ ਵਿੱਚ ਨਹੀਂ ਰੱਖੀ ਗਈ। ਫੋਰਸਿਸ ਦੀ ਗੱਲ ਕਰ ਲਈਏ ਤਾਂ ਇਸ ਵਿੱਚ BSF, CISF, CRPF, SSB, ITBP, AR, rifleman, GD, SSF ਦੀਆਂ ਪੋਸਟਾਂ ਆਈਆਂ ਨੇ। ਮੇਲ ਤੇ ਫੀਮੇਲ ਅਲੱਗ-ਅਲੱਗ, ਟੋਟਲ 25,487 ਪੋਸਟਾਂ ਨੇ। ਤੁਸੀਂ ਇਸ ਵਿੱਚ ਕਾਊਂਟਿੰਗ ਦੇਖ ਸਕਦੇ ਹੋ। ਸਭ ਤੋਂ ਜ਼ਿਆਦਾ CISF ਦੇ ਵਿੱਚ ਇਸ ਵਿੱਚ ਪੋਸਟ ਭਰਤੀ ਕੀਤੀ ਜਾਣੀਆਂ ਨੇ। ਸਿਲੈਕਸ਼ਨ ਪ੍ਰੋਸੈਸ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਤੁਹਾਡਾ ਕੰਪਿਊਟਰ ਬੇਸਡ ਐਗਜ਼ਾਮੀਨੇਸ਼ਨ ਹੋਣਾਗਾ, ਫਿਰ ਤੁਹਾਡਾ ਫਿਜ਼ੀਕਲ ਹੋਊਗਾ, ਫਿਜ਼ੀਕਲ ਸਟੈਂਡਰਡ ਟੈਸਟ ਹੋਊਗਾ, ਫਿਰ ਫਿਜ਼ੀਕਲ ਐਫੀਸ਼ੀਐਂਸੀ ਟੈਸਟ ਹੋਊਗਾ, then ਤੁਹਾਡਾ ਡਿਟੇਲ ਮੈਡੀਕਲ ਐਗਜ਼ਾਮੀਨੇਸ਼ਨ ਹੋਊਗਾ ਤੇ ਮੈਡੀਕਲ ਐਗਜ਼ਾਮੀਨੇਸ਼ਨ ਰਿਵਿਊ ਕਰਨ ਤੋਂ ਬਾਅਦ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ, ਤੁਹਾਡੀ ਫਾਈਨਲ ਸਿਲੈਕਸ਼ਨ ਹੋਣੀ ਆ। ਇਸੀ ਕੰਪਲੀਟ ਜਾਣਕਾਰੀ ਤੁਸੀਂ ਸਾਡੀ ਵੀਡੀਓ ਨੂੰ ਵੱਧ ਤੋਂ ਲਾਈਕ, ਸ਼ੇਅਰ ਕਰੋ ਤਾਂ ਕਿ ਸਾਰੇ ਲੋਕਾਂ ਕੋਲ ਇਸ ਜਾਣਕਾਰੀ ਪਹੁੰਚ ਸਕੇ। ਘਰ ਬੈਠੇ ਤੁਸੀਂ ਆਪਣੀ ਪੋਸਟ ਨੂੰ ਸਾਡੇ ਕੋਲ ਅਪਲਾਈ ਕਰਵਾ ਸਕਦੇ ਹੋ ਤੇ ਨਾਲ ਹੀ ਇੰਟਰਨੈਟ ਕੈਫੇ ਤੇ ਸੇਵਾ ਕੇਂਦਰ ਦੇ ਫਾਰਮ ਅਪਲਾਈ ਦਾ ਕੰਮ ਵੀ ਸਿੱਖ ਸਕਦੇ ਹੋ।